ਮੇਰੇ ਛੋਟੇ ਬੱਚੇ, ਮੈਂ ਕਿਤੇ ਚਲੀ ਜਾਂਦੀ ਹਾਂ ਬਾਹਰ, ਮੇਰੇ ਛੋਟੇ ਬੱਚਿਆਂ ਨੂੰ ਤੰਗ ਕਰਦੇ ਨੇ। ਮੇਰੀ ਸੱਸ ਕਹਿੰਦੀ ਹੈ ਤੁਸੀਂ ਘਰੋਂ ਚਲੇ ਜਾਓ।
ਚਲੋ ਗੁਜ਼ਾਰਾ ਤਾਂ ਹੋ ਰਿਹਾ, ਹੁਣ ਆਹ ਮਹੀਨੇ ਤੋਂ ਪੈਨਸ਼ਨ ਵੀ ਨਹੀਂ ਆਈ ਹੈ। ਇਹ ਕਿਹਦੇ ਮੋਹਰੇ ਹੱਥ ਅੱਡੇ ਰੁਪਈਆ ਰੁਪਈਆ ਵੀ।
2 ਮਹੀਨਿਆਂ ਤੋਂ ਪੈਨਸ਼ਨ ਵੀ ਨਹੀਂ ਆ ਰਹੀ ਹੈਗੀ।
ਤੁਸੀਂ ਮੈਨੂੰ ਦੱਸੋ, 4500 ਰੁਪਏ 'ਚ ਖਰਚਾ ਹੁੰਦਾ ਤਿੰਨ ਬੱਚਿਆਂ ਦੇ ਨਾਲ ਔਰਤ ਦਾ?
ਤੇ ਹੁਣ ਉਹਨਾਂ ਦੀ ਹੋ ਗਈ ਡੈਥ। ਹੁਣ ਮੈਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ। ਸਾਡੇ ਕਮਰੇ ਦਿੱਤੇ ਹੋਏ ਨੇ 22 23 ਤੇ ਮੈਨੂੰ 1 ਰੁਪਈਆ ਨਹੀਂ ਸਰ ਦੇ ਰਹੇ ਇਹ, ਤੇ ਜੋ ਵੀ ਕਿਰਾਇਆ ਮੇਰੀ ਸੱਸ ਲੈ ਰਹੀ ਆ। ਤਿੰਨ ਮੇਰੇ ਬੱਚੇ ਨੇ, ਦੱਸੋ ਮੈਂ ਕਿੱਦਾਂ ਪੜ੍ਹਾਵਾਂ ਲਿਖਾਵਾਂ?
ਚੱਲ ਰਿਹਾ ਝਗੜਾ ਇਹ, ਉਹ ਕਹਿ ਰਹੇ ਕਿ ਮਕਾਨ ਵੇਚਣਾ। ਸਰ, ਜੇ ਅੱਜ ਮਕਾਨ ਵਿਕ ਜਾਂਦਾ ਹੈ ਤਾਂ ਇਹ ਬੱਚਿਆਂ ਦਾ ਫਿਊਚਰ ਕੀ ਹੈ ਅੱਗੇ ਕਿੱਦਾਂ ਪੜ੍ਹੂਗਾ?
ਕੌਣ ਕਹਿੰਦਾ ਮਕਾਨ ਵੇਚਣਾ ਕਿਸੇ?
ਇਹ ਨਨਾਣ ਨਣਦੋਈਆ ਵਿੱਚ ਹੀ ਸੱਸ ਰਲੀ ਹੋਈ ਆ, ਜਦ ਕਿ 70,000 ਰੁਪਈਆ ਮਕਾਨ ਦਾ ਕਿਰਾਇਆ ਆ ਰਿਹਾ, ਇਹਨੂੰ 1 ਰੁਪਈਆ ਨਹੀਂ ਦੇ ਰਹੇ ਹੈਗੇ ਉਹ। ਜੇ 70,000 ਵਿੱਚੋਂ ਇਹਨੂੰ ਅੱਧਾ ਕਿਰਾਇਆ ਦੇ ਦਿੱਤਾ ਜਾਵੇ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਹੋ ਜਾਏ, ਪੜ੍ਹਾਈ ਹੋ ਜਾਏ। ਸਰ, ਸਕੂਲ ਜਾ ਕੇ ਪੁੱਛ ਲਓ, 3-3 ਮਹੀਨਿਆਂ ਦੀ ਬੱਚਿਆਂ ਦੀ ਸਕੂਲ ਦੀ ਫੀਸ ਖੜੀ ਆ, ਐਡਮਿਸ਼ਨ ਫੀਸ ਨਹੀਂ ਹੱਲੇ ਦਿੱਤੀ, ਨਿਆਣਿਆਂ ਕੋਲ ਕਿਤਾਬਾਂ ਨਹੀਂ ਹੈਗੀਆਂ, ਸਕੂਲ 'ਚ ਮੈਡਮਾਂ ਰੋਜ਼ ਖੜੀਆਂ ਕਰ ਰਹੀਆਂ। ਇਹ 4500 ਰੁਪਈਆ ਇਹਨੂੰ ਵਿਧਵਾ ਪੈਨਸ਼ਨ ਆਂਦੀ ਆ, ਉਹਦੇ ਨਾਲ ਗੁਜ਼ਾਰਾ ਹੋ ਰਿਹਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਹਾਂ, Ludhiana ਦੇ ਮਹਾਨਗਰ ਦੀ ਗੱਲ ਕਰੀਏ, Ludhiana ਦੇ ਵਿੱਚ ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ। ਸੋ ਪਰਿਵਾਰ ਵੱਲੋਂ, ਇੱਕ ਮਹਿਲਾ ਵੱਲੋਂ ਆਪਣੇ ਸੱਸ ਦੇ ਉੱਤੇ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਕਿ ਉਹਦੀ ਸੱਸ ਵੱਲੋਂ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ। ਹਾਲਾਂਕਿ ਗੱਲਬਾਤ ਕਰ ਲੈਂਦੇ ਆ, ਕੁੱਟਮਾਰ ਦਾ ਜਿਹੜਾ ਕਾਰਨ ਹੈ ਕੀ ਹੈਗਾ, ਸੋ ਸਾਰੀ ਜਾਣਕਾਰੀ ਜਿਹੜੀ ਲੈ ਲੈਂਦੇ ਆ ਕਿ ਇੱਕ ਮਹਿਲਾ ਵੱਲੋਂ ਆਪਣੇ ਸੱਸ ਦੇ ਉੱਤੇ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਉਹਦੀ ਸੱਸ ਵੱਲੋਂ ਉਹਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ। ਸੋ ਜਾਣਕਾਰੀ ਲੈਣੇ ਆਖਿਰ ਹੋਇਆ ਕੀ ਸੀਗਾ ਤੇ ਕਿਉਂ ਉਹਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ। ਨਾਮ ਕੀ ਹੈਗਾ ਤੁਹਾਡਾ?
ਜੋਤੀ।
ਅੱਛਾ, ਜੋਤੀ ਨਾਮ।
ਜੋਤੀ, ਹਾਂਜੀ। ਹਾਂਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਆਈ ਧਰਮਪੁਰੇ ਮਹੱਲੇ।
ਅੱਛਾ, ਕੀ ਹੋਇਆ ਕੀ ਹੈਗਾ?
ਹਾਂਜੀ। ਸਰ, ਸੱਸ ਮੇਰੀ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਆ। ਮੇਰੇ ਛੋਟੇ ਛੋਟੇ ਤਿੰਨ ਬੱਚੇ ਹੈਗੇ ਨੇ ਤੇ ਕੱਲ ਕੀ ਕੀਤਾ ਮਾਤਾ ਜੀ ਨੇ, ਰਸੋਈ ਨੂੰ ਜਿੰਦਾ ਲਗਾ ਦਿੱਤਾ। ਮੈਂ ਕਿਹਾ ਮਾਤਾ ਜੀ ਮੈਂ ਰੋਟੀ ਕਿੱਥੇ ਬਣਾਉਂਗੀ? ਕਹਿੰਦੀ ਨਹੀਂ, ਮੈਂ ਤਾਂ ਜਿੰਦਾ ਲਗਾਉਣਾ ਹੀ ਲਗਾਉਣਾ ਹੈਗਾ ਆ। ਤੇ ਜਿੰਦਾ ਲਗਾ ਦਿੱਤਾ। ਮੈਂ ਬੱਚਿਆਂ ਨੂੰ ਸਕੂਲੋਂ ਲੈਣ ਚਲੇ ਗਈ ਤੇ ਆ ਕੇ ਇੱਥੇ ਸ਼ਿੰਗਾਰ ਚੌਂਕੀ ਵਿੱਚ ਕਹਿੰਦੇ ਜੀ ਸਾਨੂੰ ਮਾਰਿਆ ਕੁੱਟਿਆ ਆ। ਤੇ ਮੈਨੂੰ ਇੱਥੋਂ ਫੋਨ ਗਿਆ ਸ਼ਿੰਗਾਰ ਵਿੱਚੋਂ, ਕਹਿੰਦੇ ਜੀ ਤੁਸੀਂ ਸੱਸ ਆਪਣੀ ਨੂੰ ਮਾਰਿਆ। ਮੈਂ ਕਿਹਾ ਸਰ ਤੁਸੀਂ ਆ ਕੇ ਮਹੱਲੇ ਵਿੱਚ ਪੁੱਛ ਲਓ, 20 ਸਾਲ ਹੋ ਗਏ ਨੇ ਮੇਰੇ ਵਿਆਹ ਨੂੰ। ਫਿਰ ਮੈਂ ਕਿਹਾ ਤੁਸੀਂ ਪੁੱਛ ਲਓ ਆ ਕੇ ਵੀ ਮੈਂ ਕਿੰਨਾ ਇਹਨਾਂ ਨੂੰ ਕੁੱਟਿਆ, ਕਿੰਨਾ ਇਹਨਾਂ ਨੂੰ ਮਾਰਿਆ। ਸੋ ਕਿ ਮੈਨੂੰ ਪਰੇਸ਼ਾਨ ਕਰਦੇ ਨੇ। ਮੇਰੇ ਤਾਂ ਸਰ ਨਾ ਤਾਂ ਮੰਮੀ ਹੈ ਨਾ ਤਾਂ ਡੈਡੀ ਹੈਗੇ ਆ। ਮੇਰੇ ਭੈਣ ਤੇ ਜੀਜਾ ਹੁਸ਼ਿਆਰਪੁਰ ਤੋਂ, ਉਹਨਾਂ ਨੂੰ 2 ਘੰਟੇ ਲੱਗ ਜਾਂਦੇ ਨੇ ਆਉਣ ਲਈ। ਇਹਨਾਂ ਦੇ ਜਿਹੜੇ ਮੇਰੇ ਨਨਾਣ ਨਣਦੋਈਆ ਨੇ ਇੱਥੇ ਰਹਿੰਦੇ ਨੇ ਲੋਕਲ ਹੀ, ਉਹ ਤਾਂ 10 ਮਿੰਟਾਂ ਵਿੱਚ ਆ ਜਾਂਦੇ ਨੇ। 10 ਮਿੰਟਾਂ ਵਿੱਚ ਆ ਕੇ ਮੈਨੂੰ ਗਾਲੀ ਗਲੋਚ ਕਰਦੇ ਨੇ, ਮੈਨੂੰ ਮਾਰਦੇ ਕੁੱਟਦੇ ਨੇ। ਮੇਰੇ ਛੋਟੇ ਬੱਚੇ, ਮੈਂ ਕਿਤੇ ਚਲੀ ਜਾਂਦੀ ਹਾਂ ਬਾਹਰ, ਮੇਰੇ ਛੋਟੇ ਬੱਚਿਆਂ ਨੂੰ ਤੰਗ ਕਰਦੇ ਨੇ। ਮੇਰੀ ਸੱਸ ਕਹਿੰਦੀ ਹੈ ਤੁਸੀਂ ਘਰੋਂ ਚਲੇ ਜਾਓਗੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਨੇ ਮੇਰੇ।
ਬੱਚਿਆਂ ਦੀ ਉਮਰ ਕੀ ਹੈਗੀ?
ਵੱਡੀ 12 ਸਾਲ ਦੀ ਹੈ, ਛੋਟੀ 11 ਸਾਲ ਦੀ ਤੇ ਬੇਟਾ 10 ਸਾਲ ਦਾ ਹੈ।
ਹਸਬੈਂਡ ਕਿੱਥੇ ਤੁਹਾਡੇ?
ਹਸਬੈਂਡ ਦੀ ਡੈਥ ਹੋ ਗਈ ਹੈ ਮੇਰੇ ਦੀ, 3 ਸਾਲ ਹੋ ਗਏ ਨੇ ਸਰ।
ਕਦੋਂ? ਤੇ ਵਿਆਹ ਨੂੰ ਕਿੰਨੇ ਦਿਨ ਹੋ ਗਏ?
20 ਸਾਲ ਹੋ ਗਏ ਨੇ।
20 ਸਾਲ ਵਿਆਹ ਨੂੰ।
ਹਾਂਜੀ।
ਤੇ ਪਹਿਲਾਂ ਵੀ ਕਦੇ ਇਦਾਂ ਤੰਗ ਪਰੇਸ਼ਾਨ ਕੀਤਾ ਜਾਂਦਾ?
ਤੰਗ ਪਰੇਸ਼ਾਨ ਪਹਿਲਾਂ ਮੇਰਾ ਘਰ ਵਾਲਾ ਵੀ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੁੰਦਾ ਸੀ, ਉਹ ਵੀ ਮੈਨੂੰ ਮਾਰ ਕੁੱਟ ਕਰਦਾ ਹੁੰਦਾ ਸੀ। ਪਹਿਲਾਂ ਮੇਰੇ 2 ਬੱਚੇ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਇਹਨਾਂ ਨੇ ਮੇਰੇ ਬੱਚਿਆਂ ਦਾ ਇਲਾਜ ਨਹੀਂ ਸਰ ਕਰਵਾਇਆ। ਇਹਨੇ ਮੇਰੇ ਬੱਚੇ ਘਰ ਬਿਨਾਂ ਇਲਾਜ ਤੋਂ ਮੇਰੇ ਬੱਚੇ ਮਰ ਗਏ ਘਰੇ।
ਮੇਰੀ ਨਨਾਣ ਨੇ, ਮੇਰੇ ਘਰ ਵਾਲਾ ਵੀ ਬਿਮਾਰ ਹੋ ਗਿਆ। ਮੇਰੀ ਨਨਾਣ ਕਹਿੰਦੀ, ਜੋਤੀ, ਤੂੰ ਇਹਨੂੰ ਹਸਪੀਟਲ ਨਾ ਲੈ ਕੇ ਜਾ, ਇਹਨੂੰ ਤੂੰ ਇੱਥੇ ਹੀ ਰੱਖ, ਇਹਨੇ ਸੁਧਰਨਾ ਨਹੀਂ ਹੈਗਾ, ਤੂੰ ਪੈਸੇ ਖਰਾਬ ਕਰੂੰਗੀ ਹਸਪੀਟਲ ਜਾ ਕੇ। ਮੇਰੇ ਘਰ ਵਾਲੇ ਦੀ ਪਹਿਲਾਂ ਮੈਰਿਜ ਹੋਈ ਹੋਈ ਸੀ, ਉਹਨਾਂ ਦੀ ਬੇਟੀ ਹੈ ਇੱਕ 22 ਸਾਲਾਂ ਦੀ। ਮੈਨੂੰ ਕਹਿੰਦੀ, ਮੰਮੀ, ਤੂੰ ਇੱਦਾਂ ਦੇ ਬੰਦਿਆਂ ਦਾ ਨਾ ਪਰਵਾਹ ਕਰਿਆ ਕਰ। ਤੇ ਹੁਣ ਉਹਨਾਂ ਦੀ ਹੋ ਗਈ ਡੈਥ। ਹੁਣ ਮੈਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ। ਸਾਡੇ ਕਮਰੇ ਦਿੱਤੇ ਹੋਏ ਨੇ 22 23 ਤੇ ਮੈਨੂੰ 1 ਰੁਪਈਆ ਨਹੀਂ ਸਰ ਦੇ ਰਹੇ ਇਹ, ਤੇ ਜੋ ਵੀ ਕਿਰਾਇਆ ਮੇਰੀ ਸੱਸ ਲੈ ਰਹੀ ਆ। ਤਿੰਨ ਮੇਰੇ ਬੱਚੇ ਨੇ, ਦੱਸੋ ਮੈਂ ਕਿੱਦਾਂ ਪੜ੍ਹਾਵਾਂ ਲਿਖਾਵਾਂ? ਜੋ ਵੀ ਹੈਗਾ ਸਾਰਾ ਕਿਰਾਇਆ ਹੀ ਲੈ ਰਹੇ। ਮੇਰੇ ਬੱਚਿਆਂ ਦੀ ਹਜੇ ਤੱਕ ਕਿਤਾਬਾਂ ਵੀ ਨਹੀਂ ਲੈ ਕੇ
ਮਤਲਬ ਕਿ ਹੁਣ ਸਿਰ ਦੇ ਉੱਤੇ ਕੋਈ ਨਹੀਂ ਹੈਗਾ?
ਹੈ ਨਹੀਂ, ਕੋਈ ਨਹੀਂ ਹੈਗਾ। ਮੇਰੇ ਤਾਂ ਮਾਪੇ ਵੀ ਹੈ ਨਹੀਂਗੇ।
ਸੱਸ ਵੱਲੋਂ ਜਿਹੜੀ ਕੁੱਟਮਾਰ ਕੀਤੀ ਜਾਂਦੀ, ਕਾਰਨ ਕੀ ਹੈਗਾ? ਅਸਲ ਸੱਚ ਕੀ ਹੈਗਾ? ਕਿਉਂ ਉਹਨਾਂ ਵੱਲੋਂ ਜਿਹੜੇ ਇਹ ਕੁੱਟਮਾਰ ਕੀਤੀ ਜਾਂਦੀ, ਕਿਉਂ ਤੰਗ ਪਰੇਸ਼ਾਨ ਕੀਤਾ ਜਾਂਦਾ?
ਪਰੇਸ਼ਾਨ ਮੈਨੂੰ ਕੀਤਾ ਇਸ ਕਰਕੇ ਵੀ ਤੂੰ ਘਰੋਂ ਚੱਲ ਜਾ, ਘਰੋਂ ਮੇਰਾ ਨਣਦੋਈਆ ਨਾਲ ਮਿਲਿਆ ਹੋਇਆ, ਘਰੋਂ ਚੱਲ ਜਾਵੇ ਇਹ, ਤੰਗ ਪਰੇਸ਼ਾਨ ਹੋ ਕੇ ਇਹ ਘਰੋਂ ਨਿਕਲ ਜਾਵੇ ਤੇ ਅਸੀਂ ਮਕਾਨ ਸਾਂਭ ਲਈਏ। ਇਸ ਕਰਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਇਹ।
ਕਿੱਦਾਂ ਮਤਲਬ ਕੁੱਟਮਾਰ ਕੀਤੀ ਜਾਂਦੀ ਹੈ?
ਆਹ ਦੇਖੋ।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ, ਦੇਖ ਸਕਦੇ ਹੋ ਕਿ ਹੱਥਾਂ ਦੇ ਉੱਤੇ ਨਿਸ਼ਾਨ ਜਿਹੜੇ ਹੈ ਕਿਸ ਤਰੀਕੇ ਪਏ ਹੋਏ ਨੇ। ਸੋ ਇੱਕ ਮਹਿਲਾ ਵੱਲੋਂ ਜਿਹੜਾ ਆਰੋਪ ਲਗਾਇਆ ਜਾ ਰਿਹਾ, ਇੱਕ ਨੂੰਹ ਵੱਲੋਂ ਆਪਣੇ ਸੱਸ ਦੇ ਉੱਤੇ ਐਲੀਗੇਸ਼ਨ ਜਿਹੜੇ ਆ ਲਗਾਏ ਜਾ ਰਹੇ ਨੇ ਕਿ ਉਹਦੇ ਨਾਲ ਕਿਸ ਤਰੀਕੇ ਕੁੱਟਮਾਰ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਹਸਬੈਂਡ ਦੀ ਜਿਹੜੀ ਹੈ ਡੈਥ 3 ਸਾਲ ਪਹਿਲਾਂ ਹੋ ਜਾਂਦੀ ਹੈ, ਤਿੰਨ ਉਹਨਾਂ ਦੇ ਛੋਟੇ ਛੋਟੇ ਬੱਚੇ ਐ, ਸੋ ਉਹਨਾਂ ਦੇ ਘਰ ਦਾ ਗੁਜ਼ਾਰਾ ਜਿਹੜਾ ਉਹ ਨਹੀਂ ਚੱਲਦਾ। ਸੋ ਜਦੋਂ ਪੈਸੇ ਦੀ ਲੋੜ ਪੈਂਦੀ ਹੈ, ਮੰਗਦੇ ਆ ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਤੰਗ ਕੀਤਾ ਜਾਂਦਾ। ਆਖਿਰ ਕਾਰਨ ਕੀ ਹੈਗਾ? ਤੁਸੀਂ ਨਾਲ ਆਏ ਹੋ, ਤੁਸੀਂ ਕੌਣ ਹੋ ਇਹਨਾਂ ਦੇ?
ਹਾਂਜੀ, ਮੈਂ ਸਿਸਟਰ ਲੱਗਦੀ ਇਹਨਾਂ ਦੀ, ਭੈਣ ਲੱਗਦੀ, ਹਾਂਜੀ ਵੱਡੀ।
ਅੱਛਾ, ਕੀ ਹੋਇਆ?
ਖੁਸ਼ ਇਹੀ ਇਹਨਾਂ ਦਾ ਚੱਲ ਰਿਹਾ ਝਗੜਾ। ਇਹ ਉਹ ਕਹਿ ਰਹੇ ਕਿ ਮਕਾਨ ਵੇਚਣਾ। ਸਰ, ਜੇ ਅੱਜ ਮਕਾਨ ਵਿਕ ਜਾਂਦਾ ਹੈ ਤਾਂ ਇਹ ਬੱਚਿਆਂ ਦਾ ਫਿਊਚਰ ਕੀ ਹੈ ਅੱਗੇ, ਕਿੱਦਾਂ ਪੜ੍ਹੂਗੇ?
ਕੌਣ ਕਹਿੰਦਾ ਮਕਾਨ ਵੇਚਣਾ? ਕਿਸੇ
ਇਹ ਨਨਾਣ ਨਣਦੋਈਆ ਵਿੱਚ ਹੀ ਸੱਸ ਰਲੀ ਹੋਈ ਆ, ਜਦ ਕਿ 70,000 ਰੁਪਈਆ ਮਕਾਨ ਦਾ ਕਿਰਾਇਆ ਆ ਰਿਹਾ, ਇਹਨੂੰ 1 ਰੁਪਈਆ ਨਹੀਂ ਦੇ ਰਹੇ ਹੈਗੇ ਉਹ। ਜੇ 70,000 ਵਿੱਚੋਂ ਇਹਨੂੰ ਅੱਧਾ ਕਿਰਾਇਆ ਦੇ ਦਿੱਤਾ ਜਾਵੇ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਹੋ ਜਾਏ, ਪੜ੍ਹਾਈ ਹੋ ਜਾਏ। ਸਰ, ਸਕੂਲ ਜਾ ਕੇ ਪੁੱਛ ਲਓ, 3-3 ਮਹੀਨਿਆਂ ਦੀ ਬੱਚਿਆਂ ਦੀ ਸਕੂਲ ਦੀ ਫੀਸ ਖੜੀ ਆ, ਐਡਮਿਸ਼ਨ ਫੀਸ ਨਹੀਂ ਹੱਲੇ ਦਿੱਤੀ, ਨਿਆਣਿਆਂ ਕੋਲ ਕਿਤਾਬਾਂ ਨਹੀਂ ਹੈਗੀਆਂ, ਸਕੂਲ 'ਚ ਮੈਡਮਾਂ ਰੋਜ਼ ਖੜੀਆਂ ਕਰ ਰਹੀਆਂ। ਇਹ 4500 ਰੁਪਈਆ ਇਹਨੂੰ ਵਿਧਵਾ ਪੈਨਸ਼ਨ ਆਂਦੀ ਆ, ਉਹਦੇ ਨਾਲ ਗੁਜ਼ਾਰਾ ਹੋ ਰਿਹਾ। ਚਲੋ ਗੁਜ਼ਾਰਾ ਤਾਂ ਹੋ ਰਿਹਾ, ਹੁਣ ਆਹ ਮਹੀਨੇ ਤੋਂ ਪੈਨਸ਼ਨ ਵੀ ਨਹੀਂ ਆਈ ਹੈ। ਇਹ ਕਿਹਦੇ ਮੂਹਰੇ ਹੱਥ ਅੱਡੇ ਰੁਪਈਆ ਰੁਪਈਆ ਵੀ?
2 ਮਹੀਨਿਆਂ ਤੋਂ ਪੈਨਸ਼ਨ ਵੀ ਨਹੀਂ ਆ ਰਹੀ ਹੈਗੀ ਆ।
ਤੁਸੀਂ ਮੈਨੂੰ ਦੱਸੋ, 4500 ਰੁਪਏ 'ਚ ਖਰਚਾ ਹੁੰਦਾ ਤਿੰਨ ਬੱਚਿਆਂ ਦੇ ਨਾਲ ਔਰਤ ਦਾ?
ਤੁਸੀਂ ਕੰਪਲੇਂਟ ਵਗੈਰਾ ਕਰਾਈ ਹੈ ਇਸ ਚੀਜ਼ ਦੀ?
ਕੰਪਲੇਂਟ
ਹਾਂਜੀ, ਕੰਪਲੇਂਟ ਕਰਵਾਈ ਸੀ ਮੈਂ।
ਕਿੱਥੇ ਕਰਾਈ ਹੈ?
ਅਸੀਂ ਫਰਵਰੀ ਮਹੀਨੇ ਤੋਂ ਕੰਪਲੇਂਟ ਦੇ ਰਹੇ ਹਾਂ ਸ਼ਿੰਗਾਰ ਵਿੱਚ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸੁਣਵਾਈ ਨਹੀਂ ਹੋ ਰਹੀ ਇਹਦੀ ਵਿਚਾਰੀ ਦੀ।
ਅਗਲੇ ਕਹਿ ਰਹੇ ਆ ਤੁਸੀਂ ਆਪਣਾ ਹਿੱਸਾ ਲੈ ਲਓ। ਹਸਪੀਟਲ ਉਹ ਸ਼ਿੰਗਾਰ ਵਾਲੇ ਆ, ਮੇਰੇ ਕੋਲ ਸਬੂਤ ਆ ਕਿ ਸ਼ਿੰਗਾਰ ਵਾਲੇ ਜਿਹੜੇ ਅੰਦਰ ਬੈਠੇ ਹੋਏ ਆ ਪੁਲਿਸ ਆ ਮੁੰਸ਼ੀ, ਸਾਡੇ
ਕੌਣ ਕਹਿੰਦਾ ਸ਼ਿੰਗਾਰ ਵਾਲੇ? ਕੌਣ ਕਹਿੰਦਾ?
ਉਹ ਕਹਿੰਦੇ ਵੇਚ ਦੋ ਘਰ।
ਕੋਲ ਕੰਪਲੇਂਟ ਆ।
ਵੇਚ ਕਿੱਦਾਂ ਸਕਦੇ ਘਰ ਅਸੀਂ?
22 ਫਰਵਰੀ ਨੂੰ ਵੀ ਅਸੀਂ ਕੰਪਲੇਂਟ ਦਿੱਤੀ ਆ, ਫਿਰ ਇਹਦੇ ਕਮਿਸ਼ਨਰ ਦੇ ਵੀ ਪੇਸ਼ ਹੋਏ ਆ, ਤਾਂ ਵੀ ਮਾਰਕ ਹੋ ਕੇ ਆਈ ਆ, ਤਾਂ ਵੀ ਸਾਰੇ ਇਹਨਾਂ ਨੇ ਇਹੀ ਕਿਹਾ ਵੀ ਤੁਸੀਂ ਆਪਣਾ ਹਿੱਸਾ ਲੈ ਲਓ ਤਾਂ ਤੁਸੀਂ ਜਾਓ, ਨਹੀਂ ਤਾਂ ਇਹਨਾਂ ਨੇ ਤੁਹਾਨੂੰ ਤੰਗ ਪਰੇਸ਼ਾਨ ਕਰੀ ਜਾਣਾ।
ਮਤਲਬ ਇਹ ਗੱਲ ਪੁਲਿਸ ਵਾਲੇ ਕਹਿ ਰਹੇ ਵੀ ਤੁਸੀਂ ਆਪਣਾ ਹਿੱਸਾ,
ਹਾਂ, ਪੁਲਿਸ ਵਾਲੇ ਕਹਿ ਰਹੇ ਆ ਕਿ
ਹਾਂਜੀ, ਇਹਨੂੰ ਕਿਤੇ ਪਾਸੋਂ ਹੈਲਪ ਨਹੀਂ ਮਿਲ ਰਹੀ ਆ,
ਉਹਨਾਂ ਨੂੰ ਦੱਸਿਆ ਨਹੀਂ ਵੀ ਕਿ ਹਿੱਸਾ ਕਿੱਦਾਂ ਲੈ ਲਈਏ ਕੀ?
ਹਾਂਜੀ, ਅਸੀਂ ਦੱਸਿਆ ਉਹਨਾਂ ਨੂੰ, ਪਰ ਉਹ ਕਹਿੰਦੇ ਇਹਨਾਂ ਨੇ ਤੁਹਾਨੂੰ ਇੱਦਾਂ ਤੰਗ ਪਰੇਸ਼ਾਨ ਕਰਨਾ, ਤੁਸੀਂ ਆਪਣਾ ਹਿੱਸਾ ਲੈ ਲਓ। ਇਹ ਰਾਤ ਵੀ ਅਸੀਂ ਗਏ ਆ, ਤਾਂ ਵੀ ਉਹਨਾਂ ਨੇ ਇਹੀ ਕਿਹਾ ਵੀ ਜਦ ਸਾਰੇ ਇਹਨਾਂ ਨੇ ਨਾਲੇ ਕੋਰਟ ਕੇਸ ਲਗਾਇਆ ਹੋਇਆ ਆ, ਫਿਰ ਕਿਉਂ ਇਹਨੂੰ ਤੰਗ ਪਰੇਸ਼ਾਨ ਕਰਦੇ ਆ?
ਤੇ ਇਹ ਜਿਹੜੀ ਕੁੱਟਮਾਰ ਕੀਤੀ ਇਹਦੀ ਐਮਆਰਐਲ ਵਗੈਰਾ ਕਟਾਈ ਹੈ ਤੁਸੀਂ?
ਹਾਂਜੀ, ਕਟਵਾਈ ਹੋਈ ਹੈ।
ਅੱਛਾ, ਕਿੱਥੋਂ? ਸਿਵਲ ਚ?
ਹਾਂਜੀ, ਸਿਵਲ ਚੋਂ।
ਤੇ ਕਿੱਥੇ ਆ ਉਹ ਸਲਿੱਪ ਹੈਗੀ ਤੁਹਾਡੇ ਕੋਲ?
ਸਿਵਲ ਚੋਂ ਉਹ ਸਲਿੱਪ ਉੱਥੇ ਥਾਣੇ ਜਮ੍ਹਾਂ ਕਰਵਾਈ ਹੋਈ ਹੈ ਤੇ ਆਹ
ਹਾਂਜੀ, ਸਲਿੱਪ ਥਾਣੇ ਜਮ੍ਹਾਂ ਕਰਵਾਈ ਸੀ।
ਕਿਉਂਕਿ ਸਾਡੀ
ਹਾਂਜੀ ਹਾਂਜੀ,
ਫੋਟੋ ਆ ਉਹਦੀ।
ਸੁਣਵਾਈ ਨਹੀਂ ਹੋਈ, ਤਾਂ ਹੀ ਸਾਨੂੰ
ਆ ਸ਼ਿੰਗਾਰ ਚ।
ਤੇ ਹੁਣ ਹੁਣ ਤੁਸੀਂ ਦੁਬਾਰਾ ਕੰਪਲੇਂਟ ਕਰਾਈ ਹੈ ਥਾਣੇ ਜਦੋਂ ਇਹ ਕੁੱਟਮਾਰ ਕੀਤੀ ਗਈ ਹੈ?
ਮੀਡੀਆ।
ਹਾਂਜੀ, ਕਰਵਾਈ ਸੀ।
ਰਾਤੀ ਗਈ ਆ, ਹਾਂਜੀ ਰਾਤੀ।
ਇਹ ਕਦੋਂ ਕੀਤੀ?
ਇਹ ਕੱਲ ਸਵੇਰੇ।
ਕੱਲ ਸਵੇਰੇ?
ਹਾਂਜੀ।
ਤੇ ਥਾਣੇਦਾਰ ਕੀ ਕਹਿੰਦੇ, ਪੁਲਿਸ ਵਾਲੇ ਕੀ ਕਹਿੰਦੇ?
ਥਾਣੇਦਾਰ ਕੁਛ ਨਹੀਂ, ਇਹੀ ਕਹਿ ਰਹੇ ਨੇ ਕੋਈ ਨਹੀਂ, ਅਸੀਂ ਉਹਨਾਂ ਦੀ ਵੀ ਗੱਲ ਸੁਣ ਲਈ ਆ, ਤੁਹਾਡੀ ਵੀ ਸੁਣ ਲਈ, ਪਰ ਤੁਹਾਡਾ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਕੋਰਟ ਕੇਸ ਚੱਲ ਰਿਹਾ ਆ। ਤੁਸੀਂ ਆਖੇ ਆਪਣਾ ਹਿੱਸਾ ਲੈ ਲਓ, ਤੁਹਾਨੂੰ ਤੰਗ ਪਰੇਸ਼ਾਨ ਕਰਨਗੇ ਇਹ। ਉੱਪਰੋਂ ਦੀ ਮੇਰੇ ਨਨਾਣ ਨਣਦੋਈਆ ਤੇ ਮੇਰੇ ਸੱਸ ਆ ਕੇ ਉੱਥੇ ਚੌਂਕੀ ਵਿੱਚ ਕਹਿ ਰਹੇ ਨੇ ਬੁੜੀ ਮਰ ਜਾਊਗੀ, ਅਸੀਂ ਇਹਨੂੰ ਫਸਾ ਦੇਣਾ ਆ। ਸਰ, ਅੱਜ ਤੱਕ ਤਾਂ ਬੁੜੀ ਨੂੰ ਮੈਂ ਸਭ ਤੋਂ ਪਹਿਲਾਂ ਮੈਂ ਉਹਨੂੰ ਰੋਟੀ ਬਣਾ ਕੇ ਦਿੰਦੀ ਸੀ ਮਾਤਾ ਨੂੰ। ਇਹ ਝੂਠੇ ਝੂਠੇ ਦੀ ਇਲਜ਼ਾਮ ਲਾ ਰਹੇ ਆ, ਇਹ ਸਾਨੂੰ ਜੀ ਨੀਂਦ ਦੀਆਂ ਗੋਲੀਆਂ ਦਿੰਦੀ ਸੀ, ਇੱਦਾਂ ਕਰਦੀ ਸੀ, ਉੱਦਾਂ ਕਰਦੀ ਸੀ।
22 ਸਾਲ ਤੋਂ ਤਾਂ ਦਿੱਤੀਆਂ ਨਹੀਂ ਇੰਨੀ ਦੀਆਂ ਗੋਲੀਆਂ।
ਤੇ ਕੀ ਇਨਸਾਫ ਕੀ ਮੰਗਦੇ ਹੋ?
ਇਨਸਾਫ ਸਰ ਮੈਂ ਇਹੀ ਮੰਗਦੀ ਆ ਕਿ ਮੈਂ ਮਕਾਨ ਵੇਚਣਾ ਨਹੀਂ ਚਾਹੁੰਦੀ, ਮਕਾਨ ਨਹੀਂ ਮੈਂ ਵੇਚਣਾ ਚਾਹੁੰਦੀ, ਮੈਨੂੰ ਅੱਧਾ ਕਿਰਾਇਆ ਮਿਲੇ, ਅੱਧਾ ਕਿਰਾਇਆ ਉਹ ਲੈਣ, ਮੈਂ ਵੀ ਆਪਣੇ ਬੱਚੇ ਪਾਲ ਲਵਾਂ।
ਅੱਧਾ ਕਿਰਾਇਆ।
ਸਰ, ਮੈਂ ਰਾਸ਼ਨ ਪਾਣੀ ਜੇ ਲਿਆਂਦੀ, ਮੇਰੀ ਮਾਤਾ ਰਸੋਈ ਵਿੱਚੋਂ ਚੱਕ ਕੇ ਅੰਦਰ ਰੱਖ ਲੈਂਦੀ ਆ।
ਰਸੋਈ ਖਾਲੀ ਪਈ ਹੈ ਇਸ ਵੇਲੇ,
ਰਸੋਈ
ਕੋਈ ਨਹੀਂ ਹੈਗਾ ਸਿਰ ਤੇ?
ਕੋਈ ਨਹੀਂ ਹੈਗਾ।
ਕੋਈ ਨਹੀਂ ਹੈਗਾ ਮੇਰੇ ਸਿਰ ਤੇ, ਮੇਰੇ ਤਾਂ ਮਾਪੇ ਵੀ ਹੈ ਨਹੀਂ ਗੇ।
ਅੱਜ ਤਾਂ ਇੱਥੇ ਤੱਕ ਇੰਨਾ ਹੋ ਗਈ ਵੀ ਉਹਨੇ ਫਰਾਈ ਬੀਨ ਤੱਕ ਚਾਹ ਵਾਲਾ ਚੱਕ ਲਿਆ।
ਅੱਜ ਅਸੀਂ ਆਏ ਹੋਏ ਆ ਰਾਤ ਦੇ, ਆ ਬੇਟੀ ਚਾਹ ਰੱਖਣ ਗਈ ਆ, ਉਹਨੇ ਫਰਾਈ ਪੈਨ ਚੱਕ ਕੇ ਆਪ ਦੁੱਧ ਲੈਣ ਚਲੇ ਗਈ, ਜਦ ਕਿ ਅਸੀਂ ਚਾਹ ਰੱਖਣੀ ਸੀ।
ਦੇਖੋ, ਬੱਚਿਆਂ ਨੇ ਚਾਹ ਪੀਣੀ ਸੀ ਵੀ ਉਹਨੂੰ ਜਰਾ ਨਹੀਂ ਆਇਆ, ਭਾਵੇਂ ਅਸੀਂ ਉਹਨਾਂ ਵਿੱਚੋਂ ਹੀ ਆ, ਚਾਚੀ ਹੈ ਸਾਡੀ, ਪਰ ਜਿੱਥੇ ਤੱਕ ਉਹਨੂੰ ਅਸੀਂ ਜਾਣਦੇ ਆ ਨਾ, ਸਾਡੀ ਦਾਦੀ ਨੂੰ ਉਹਨੇ ਰੋਟੀ ਤੱਕ ਨਹੀਂ ਦਿੱਤੀ। ਠੀਕ ਆ, ਉਹ ਸਾਡੀ ਦਾਦੀ ਲੱਗਦੀ ਸੀ, ਕਿਉਂਕਿ ਮੈਂ ਵੀ ਇਹਨਾਂ ਦੇ ਵਿਆਹ ਤੋਂ ਪਹਿਲਾਂ, ਇਹਦੀ ਨਨਾਣ ਦੇ ਵਿਆਹ ਤੋਂ ਪਹਿਲਾਂ ਰਹਿ ਕੇ ਗਈ ਹਾਂ, ਕਿਉਂਕਿ ਉਹਨੇ ਦਾਦੀ ਸਾਡੀ ਨੂੰ ਰੋਟੀ ਤੱਕ ਨਹੀਂ ਦਿੱਤੀ, ਸਾਡੀ ਦਾਦੀ ਸਾਨੂੰ ਦੇਤੀ ਸੀ।
ਸਾਡੇ ਸ਼ਰੀਕੇ ਵਿੱਚ ਹੀ ਆ ਇਹ, ਚਾਚੀ ਸੱਸ ਲੱਗਦੀ ਆ ਸਾਡੀ ਇਹ।
ਉਹ ਇੰਨੀ ਗਿਰ ਗਈ ਹੈ ਨਾ ਵੀ ਮਤਲਬ ਅਸੀਂ ਸੋਚਿਆ ਵੀ ਨਹੀਂ ਸੀ, ਕਿਉਂਕਿ ਬੱਚੇ ਛੋਟੇ ਛੋਟੇ ਆ ਜੇ, ਅਸੀਂ ਇਹਨਾਂ ਬਾਰੇ ਬੋਲ ਰਹੇ ਹਾਂ, ਕਿਉਂਕਿ
ਬੱਚਿਆਂ ਦੀ ਉਮਰ ਕੀ ਹੈਗੀ ਹੈ? ਵੱਡੇ ਬੱਚੇ ਦੀ ਉਮਰ ਕਿੰਨੀ ਹੈ?
12 ਸਾਲ।
ਵੱਡੇ 12 ਸਾਲ ਦੀ ਉਮਰ ਆ, ਹਨਾ, ਬਾਕੀ ਛੋਟੇ ਆ। ਦੇਖੋ ਤੁਸੀਂ, ਉਹ ਕਿੰਨੀ ਜਨਾਨੀ ਆ, ਸਾਡੇ ਖਾਨਦਾਨ 'ਚ ਕੋਈ ਨਹੀਂ ਇਦਾਂ ਦਾ ਵੀ ਜਿੰਨਾ ਇਹ ਗਿਰ ਗਈ ਆ।
ਆ ਦੇਖੋ, ਅਸੀਂ ਨਾ ਪ੍ਰਧਾਨ ਗਲੀ ਦੇ ਪ੍ਰਧਾਨਾਂ ਨੂੰ ਵੀ, ਮਹੱਲੇ ਦੇ ਪ੍ਰਧਾਨਾਂ ਨੂੰ ਇਹ ਕਾਗਜ਼ ਵੀ ਦਿਖਾਏ ਆ।
ਕਿਉਂਕਿ ਅਸੀਂ ਇਸ ਗੱਲ ਕੇ ਅਸੀਂ ਭਾਜੀ ਇਸ ਕਰਕੇ ਅਸੀਂ ਮੀਡੀਆ ਦਾ ਸਹਾਰਾ ਲੈਣ ਲੱਗੇ, ਕਿਉਂਕਿ ਕਿਤੇ ਕੁੜੀ ਦੀ ਸੁਣਵਾਈ ਨਹੀਂ ਹੋ ਸਕਦੀ।
ਇਹ ਭੂਆ ਨੇ ਆਪਣਾ ਹਿੱਸਾ ਨਾ ਇਹਦੇ ਨਾਂ ਕਰ ਦਿੱਤਾ ਆ।
ਕੁੜੀ ਦੀ ਸੁਣਵਾਈ ਕਿਉਂ ਨਹੀਂ ਕੀਤੀ ਜਾ ਰਹੀ ਹੈ? ਕਿਉਂਕਿ ਕੁੜੀ ਵਿਚਾਰੀ ਜੇ ਇਕੱਲੀ ਹੈ ਤਾਂ ਇਹ ਨਹੀਂ ਜੇ ਇਹਦੇ ਮਾਪੇ ਨਹੀਂ ਸਿਰ ਤੇ, ਕਿਉਂਕਿ ਅਸੀਂ ਕਹਿੰਦੇ ਪਏ ਸਾਰਾ ਪ੍ਰਸ਼ਾਸਨ ਇਹਦੇ ਨਾਲ ਖੜਾ ਹੋਵੇ, ਇਹਦੀ ਹੱਕ ਕਰੇ। ਕਿਉਂਕਿ ਦੇਖੋ, ਅਸੀਂ ਇੱਥੇ ਆਏ ਨਾ, ਹਰ ਇੱਕ ਨੂੰ ਹੁੰਦਾ ਵਾ ਧੀ ਦਾ, ਜੇ ਇਹਦੀ ਮਾਂ ਸਿਰ ਤੇ ਹੁੰਦੀ, ਪੇ ਸਿਰ ਤੇ ਹੁੰਦਾ, ਕੋਈ ਏਦਾਂ ਸੱਸ ਬੋਲ ਜਾਵੇ? ਕਿਉਂਕਿ ਜੋ ਉਹਨੇ ਕੱਲ ਇਹ ਤੇ ਇਲਜ਼ਾਮ ਲਾਇਆ, ਕੱਲ ਨੂੰ ਕੁੜੀ ਨੂੰ ਕੁਛ ਹੋ ਗਿਆ, ਇਹਦੇ ਬੱਚਿਆਂ ਨੂੰ ਕੁਛ ਹੋ ਗਿਆ, ਅਸੀਂ ਇਹ ਨਾ ਉਹਨੂੰ ਬਖਸ਼ਣਾ ਨਹੀਂ।
ਹੁਣ ਰਾਤੀ ਵੀ ਇਹਨੇ ਵੀਡੀਓ ਪਾਈ 9 ਵਜੇ, ਜੇ ਅਸੀਂ ਨਾ ਹੁੰਦੇ ਕੁਛ ਕਰ ਲੈਂਦੀ, ਬੱਚਿਆਂ ਨੂੰ
ਇਹ ਅਸੀਂ ਮੁਹੱਲੇ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਜੇ ਅੱਜ ਇਹਦੇ ਨਾਲ ਖੜੇ ਹੋਗੇ, ਕੱਲ ਨੂੰ ਤੁਹਾਡੀਆਂ ਵੀ ਧੀਆਂ ਸੇਵ ਰਹੋਗੀਆਂ।
ਰਾਤ ਨੂੰ 9 ਵਜੇ ਵੀਡੀਓ ਪਾਈ।
ਸਹੀ ਹੈ ਨਾ ਭਾਜੀ?
ਕੀ ਕਹਿਣਾ ਚਾਹੋਗੇ ਇਦਾਂ ਦੇ ਪਰਿਵਾਰ ਨੂੰ, ਜਿਸ ਪਰਿਵਾਰ ਵੱਲੋਂ ਇਹ ਕੁਝ ਕੀਤਾ ਜਾਂਦਾ ਹੈ? ਪਹਿਲਾਂ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਪਰਿਵਾਰ ਬਸਦਾ ਹੈ, ਰਚਦਾ ਹੈ ਤੇ ਉਸ ਤੋਂ ਬਾਅਦ ਪਰੇਸ਼ਾਨ ਹੋ ਜਾਂਦਾ ਹੈ।
ਪਰੇਸ਼ਾਨ ਕਰਦੇ ਸੈਕੰਡ ਮੈਰਿਜ ਕਰਦੇ ਆ, ਸੈਕੰਡ ਮੈਰਿਜ ਕਰਦੇ ਆ।
ਮੇਰੀ ਤਾਂ ਫਸਟ ਮੈਰਿਜ ਸੀ, ਮੇਰੇ ਹਸਬੈਂਡ ਦੀ ਸੈਕੰਡ ਮੈਰਿਜ ਸੀਗੀ।
ਕਿਉਂਕਿ ਇਹ ਤਾਂ ਵਿਚਾਰੀ ਅਜੇ ਹੈਗੀ ਵੀ ਉਮਰ ਦੀ ਘੱਟ ਸੀ।
ਮੈਨੂੰ ਤਾਂ ਇੱਕ ਬਸ ਧੋਖੇ ਨਾਲ ਫਸਾ ਦਿੱਤਾ ਵਿੱਚ।
ਬਿਲਕੁਲ, ਸੋ ਦੱਸ ਦਈਏ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ, ਉਹ ਮਹਿਲਾਵਾਂ ਸਾਡੇ ਨਾਲ ਮੌਜੂਦ ਸੀਗੀਆਂ, ਉਹਦੀਆਂ ਭੈਣਾਂ ਸਾਡੇ ਨਾਲ ਮੌਜੂਦ ਸੀਗੀਆਂ। ਸੋ ਉਹਨਾਂ ਵੱਲੋਂ ਆਪਣੀ ਗੱਲ ਜਿਹੜੀ ਹੈ ਤੁਹਾਡੇ ਅੱਗੇ ਰੱਖੀ ਗਈ। ਹਾਲਾਂਕਿ ਉਹਨਾਂ ਵੱਲੋਂ ਇਨਸਾਫ ਦੀ ਜਿਹੜੀ ਹੈ ਮੰਗ ਉਹ ਥਾਣੇ ਦੇ ਅੱਗੇ ਜਿਹੜੀ ਹੈ ਗੁਹਾਰ ਲਗਾਈ ਜਾ ਰਹੀ ਹੈ, ਪ੍ਰਸ਼ਾਸਨ ਅੱਗੇ ਦਿਨ ਪੇ ਦਿਨ ਉਹਨਾਂ ਵੱਲੋਂ ਗੁਹਾਰ ਜਿਹੜਾ ਲਗਾਇਆ ਜਾ ਰਿਹਾ, ਪਰ ਉਹਨਾਂ ਨੂੰ ਕਿਤੋਂ ਵੀ ਜਿਹੜਾ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ 12 ਸਾਲ ਵੱਡੇ ਬੱਚੇ ਦੀ ਜਿਹੜੀ ਉਮਰ ਹੈ, ਉਸ ਤੋਂ ਥੱਲੇ ਦੋ ਬੱਚੇ ਹੈਗੇ, ਸੋ ਛੋਟੀ ਉਮਰ ਹੈ, ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਖਾਣ ਪੀਣ ਨੂੰ ਕੁਝ ਨਹੀਂ ਦਿੱਤਾ ਜਾਂਦਾ, ਸੋ ਤੰਗ ਪਰੇਸ਼ਾਨ ਕੀਤਾ ਜਾਂਦਾ ਲਗਾਤਾਰ। ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਤੁਸੀਂ ਆਪਣਾ ਹਿੱਸਾ ਲੈ ਲਓ, ਪਰ ਕਿਤੇ ਨਾ ਕਿਤੇ ਵੱਡੀ ਗੱਲ ਹੈ, ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਕੁੱਟਮਾਰ ਕੀਤੀ ਜਾ ਰਹੀ ਹੈ, ਅਸਲ ਦੇ ਵਿੱਚ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਦੇ ਵਾਸਤੇ ਇਸ ਪਰਿਵਾਰ ਨੂੰ ਇਨਸਾਫ ਕਿਉਂ ਨਹੀਂ ਮਿਲਿਆ? ਸੋ ਇਸ ਮਾਮਲੇ ਸੰਬੰਧੀ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਕਿ ਹੁਣ ਤੱਕ ਕੀ ਕੁਝ ਕਾਰਵਾਈ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਕਿਉਂ ਨਹੀਂ ਮਿਲਿਆ, ਕਾਰਨ ਕੀ ਹੈਗਾ, ਕਿਉਂ ਮਹਿਲਾ ਜਿਹੜੀ ਹੈ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ। ਬਿਲਕੁਲ, ਸੋ ਪਰਿਵਾਰ ਦੀ ਗੱਲ ਸੁਣੀ, ਉਸ ਤੋਂ ਬਾਅਦ ਇਸ ਮਾਮਲੇ ਸੰਬੰਧ ਧਰਮਪੁਰੇ ਚੌਕੀ ਦੇ ਵਿੱਚ ਇੰਚਾਰਜ ਨਾਲ ਗੱਲਬਾਤ ਕਰਦੇ ਹਾਂ, ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਗਈ, ਸੋ ਕੀ ਕੁਝ ਉਹਨਾਂ ਨੂੰ ਹਲੇ ਤੱਕ ਪਤਾ ਲੱਗਿਆ, ਕੀ ਕੰਪਲੇਂਟ ਆਈ ਹੈ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮਾਮਲਾ ਧਰਮਪੁਰੇ ਤੋਂ ਆਇਆ ਸੀਗਾ, ਇੱਕ ਮਹਿਲਾ ਵੱਲੋਂ ਆਪਣੇ ਸੱਸ ਦੇ ਉੱਤੇ ਆਰੋਪ ਜਿਹੜੇ ਲਗਾਏ ਜਾ ਰਹੇ ਸੀਗੇ, ਕੀ ਸੀਗਾ ਸਰ ਮਾਮਲਾ?
ਸਰ, ਉਹਨਾਂ ਨਾ ਦੋਨਾਂ ਧਿਰਾਂ ਵੱਲੋਂ ਕੰਪਲੇਂਟ ਆਈ ਆ, ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਅਤੇ ਦੋਨਾਂ ਧਿਰਾਂ ਦੀ ਸੁਣ ਲੈਂਦੇ, ਜੋ ਹੋਈ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤੇ ਸਰ, ਕੀ ਇਲਜ਼ਾਮ ਜਿਹੜੇ ਕੀ ਲਗਾਏ ਗਏ ਨੇ?
ਸਰ, ਉਹ ਅਜੇ ਦੋਨਾਂ ਧਿਰਾਂ ਨੂੰ ਬੁਲਾਇਆ, ਉਹਨਾਂ ਦੋਨਾਂ ਧਿਰਾਂ ਦੀ ਸੁਣਾਂਗੇ ਨਾ, ਇੱਕ ਦੂਜਾ ਦੋਨਾਂ ਧਿਰਾਂ ਦੇ ਲਾਈ ਜਾਂਦੇ ਨਾ। ਉਹਦੀ ਸੱਸ ਵੱਲੋਂ ਵੀ ਦਰਖਾਸਤ ਆਈ ਹੈ, ਉਹਦੇ ਕੁੜੀ ਵੱਲੋਂ ਵੀ ਆਈ ਹੈ। ਜੋ ਉਹਨਾਂ ਦਾ ਮੈਂ ਦੇ ਆਧਾਰ 'ਤੇ ਕੰਮ ਉਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ, ਦੋਨਾਂ ਧਿਰਾਂ ਨੂੰ ਸੁਣਿਆ ਜਾਊਗਾ। ਉਹਨਾਂ ਨੂੰ ਬੁਲਾਇਆ ਹੋਇਆ, ਜੇ ਆਏ ਨਹੀਂ ਗੇ।
ਕੀ ਕਾਰਵਾਈ ਕੀਤੀ ਜਾਊਗੀ ਸਰ?
ਸਰ, ਉਹ ਜੋ ਵੀ ਹੋਇਆ ਕਾਨੂੰਨ ਅਨੁਸਾਰ ਕੀਤੀ ਜਾਵੇਗੀ ਕਾਰਵਾਈ।
ਕਾਨੂੰਨ ਅਨੁਸਾਰ।
ਜੀ ਜੀ।
ਬਿਲਕੁਲ, ਸੋ ਦੱਸ ਦਈਏ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਦੋਨੋਂ ਧਿਰਾਂ ਵੱਲੋਂ ਜਿਹੜੀ ਹੈ ਕੰਪਲੇਂਟ ਉਹ ਦਿੱਤੀ ਗਈ ਹੈ, ਸੋ ਇਸ ਆਧਾਰ ਤੇ, ਮੈਡੀਕਲ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ, ਸੋ ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।